एडीसी अर्बन डेवलपमेंट अमृतसर ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ਏडीसी ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲੀ ਨੇ ਅੰਦਰ ਦੱਸਿਆ ਤੇ ਏडीसी ਸਾਹਿਬ ਨੇ ਬੁਲਾ ਲਿਆ ਤੇ ਏडीसी ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਔਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਐਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰਟ ਪੁਲਿਸ ਆਫਿਸ ਤੇ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇਨਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵਕ ਵਕ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਅ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫਆਈਆ ਨੰਬਰ 2067102023 ਅੰਡਰ ਸੈਕਸ਼ਨ 379 211 ਮਾਈਨਿੰਗ ਐਕਟ ਦੀ ਅਜਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫਆਈਆ ਨੰਬਰ 381632024 ਦੀ ਅੰਡਰ ਸੈਕਸ਼ਨ 279 427 419 420 465 71 73 170 100 71 ਆਈਪੀਸੀ ਪੁਲਿਸ ਸਟੇਸ਼ਨ ਸੇਵਲਾਈਨ ਇਹਦੇ ਚ ਨੇ ਆ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਹਦੇ ਚ ਵੀ ਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਈ ਸੀ ਸੱਚੇ ਟਾਈਮ ਤੇ ਉਸ ਸਖਰ ਬਣ ਕੇ ਦੇਖੋ ਸਾਡੇ ਸਾਹਮਣੇ ਤਾਂ ਹੋਣਾ ਹੀ ਆਇਆ ਕਿ ਜਦੋਂ ਐਡੀਸੀ ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ ਇਹ ਸਾਡੇ ਕਪੜੇ ਨਹੀਂ ਸਾਡੇ ਕਪੜੇ ਅਸੀਂ ਸਰ ਇਹਦੀ ਬੈਕਗ੍ਰਾਉਂਡ ਕੀ ਹੈ ਦਾ ਕੋਈ ਇਤਿਹਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ ਕੋਈ ਤੇ ਵੈਸੇ ਹੀ ਗਈ ਸੀ ਇਹਦੀ ਕੋਈ ਬੈਕਗ੍ਰਾਉਂਡ ਕੀ ਨਹੀਂ ਹਲੇ ਉਹ ਹਲੇ ਅਸੀਂ ਰਿਮਾਂਡ ਲੈ ਕੇ ਤੇ ਉਹ ਵੀ ਹਲੇ ਦੀ ਪੁਚੇਸ ਕਰਾਂਗੇ ਜੀ ਸਰ ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ ਨਾਲ ਜੁੜੇ ਹੋਏ ਮੈਂ ਜਿਵੇਂ ਭਰ ਕਿਹਾ ਇਨਵੈਸਟੀਗੇਸ਼ਨ ਦਾ ਹਲੇ ਟਾਈਮ ਨਹੀਂ ਸਨ ਮਿਲਿਆ ਬਸ ਕਿਸੇ ਦੁਨਨੇ ਕੋਈ ਥੱਕੀ ਟੁੱਕੀ ਵੀ ਮਾਰੀ ਸਰ ਇਹ ਹਲੇ ਤੱਕ ਸਾਹਮਣੇ ਨਹੀਂ ਸਰ ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਲੈ ਇਹਦੇ ਤੇ ਪਹਿਲਾਂ ਹੈਗੀ BMW ਗੱਡੀ ਵੀ ਹੈ BMW ਵਾਲੀ ਜਿਹੜਾ ਮੈਂ ਦੱਸਿਆ ਐਫਆਈਆਰ ਨੰਬਰ 38 ਇਹਨਾਂ ਕੋਲ BMW ਅੱਜ ਵੀ ਹੈ ਉਹ BMW ਦਾ ਅਸੀਂ ਪਤਾ ਕਰ ਲਵਾਂਗੇ। ਉਹ ਦਿੱਲੀ ਨੰਬਰ ਦਾ ਹੈ। ਕਿੱਡੀ ਕੀ ਸ਼ਾਤ ਪਰ ਹੈ? ਦੇਖੋ ਜੀ ਰਿਪੀਟਡ ਅਫੈਂਡਰ ਹੈਗੀ ਐ ਤੇ ਪਹਿਲਾਂ ਵੀ BMW ਦਿੱਲੀ ਨੰਬਰ ਵਾਲੀ ਲੈ ਕੇ ਫਿਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ADC ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਣਾ ਤੇ ADC ਸਾਹਿਬ ਨੇ एकदम ਇਹਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਖਾਣੇ ਦੱਸਿਆ। ਸਰ ਇਹਦਾ ਕੀ ਬੈਕਗ੍ਰਾਉਂਡ ਕੀ ਹੈ? ਕੌਣ-ਕੌਣ ਇਹਦੇ ਨਾਲ ਹੋ ਰਿਹਾ ਹੈ? ਅਲੇ ਦਾ ਫੈਮਿਲੀ ਬੈਕਗਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸੀ ਕੰਮ ਕਾਜ ਪਤਾ ਕਰ ਲੈਣਾ ਕੀ ਹੈਗਾ ਤੇ ਬਾਕੀ ਪ੍ਰਤਾਪਨਗਰ ਰਹਿੰਦੀ ਰੈਨਵਲੀਏ ਤੇ 43 ਸਾਲ ਦੀ ਉਮਰ ਹੈ ਜੀ ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਾਲ ਤੱਕ ਐਸਾ ਕੁਝ ਤਾਂ ਕੋਈ ਸਾਹਮਣੇ ਨਹੀਂ ਆਪਰ ਜਿਹੜੀ BMW ਸੀਗੀ ਉਹਨ ਨਾਲ ਪਤਾ ਚੱਲਿਆ ਕਿ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੋਏ BMW ਦੇ ਪਰ ਹਸਬੰਡ ਨੂੰ ਪਤਾ ਜੀ ਹਾਂਜੀ ਇਹ ਹਰਕਰਾਂ ਦਾ ਇਹਨੂੰ ਪਤਾ ਜੀ ਨੂੰ ਸਾਰਾ ਨਹੀਂ ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ ਸਰ ਕਿੰਨੇ ਕੁ ਲੋਕਾਂ ਨੇ ਇਸ ਤਰ੍ਹਾਂ ਦੀਆਂ ਧੱਕੀਆਂ ਕਰ ਚੁੱਕੀਆਂ ਆ ਸਾਡੇ ਸਾਹਮਣੇ ਤਾਂ ਇਹ ਹੀ ਆਈ ਹੈ ਤੋ ਉਹਨਾਂ ਨੂੰ ਕੰਮ ਕਰਾਨ ਕੀ ਗਈ ਸੀ ਰਬ ਕੀ ਡਿਮਾਂਡ ਕਰ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀਜ਼ ਫਟ ਹੈ ਗਈਆਂ ਉਹਨਾਂ ਨੇ ਇਹਦਾ ਢਾਲਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈ ਗਈ ਹੈ ਤਾਂ ਆਪਣਾ ਬੈਲਟ ਨੰਬਰ ਦੱਸੋ ਉਹਦੇ ਫੜੀ ਸਰ ਦੱਸੇ ਰਿਹਾ ਜੀ ਨਾਲ ਹੀ ਨਾਲ ਕੋਈ ਪ੍ਰਾਪਰਟੀ ਡਿਜ਼ਾਈਨਰਾਂ ਦੇ ਕੋਲੋਂ ਵੀ ਠੱਗੀਆਂ ਮਾਰ ਦਿੱਤੀਆਂ ਜੀ ਉਸ ਜਗ੍ਹਾ ਤੇ ਵੀ ਮਾਈਨਿੰਗ ਨੂੰ ਲੱਗ ਕੇ ਨੇ ਕਾਫੀ ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸੇ ਜੀ ਕੇਸ ਹੈਗੇ ਠੀਕ ਐਂਸੈਂਪਲੀ ਬਈ ਉਹਨਾਂ ਦੇ ਠੱਗੀਆਂ ਮਾਰ ਦਿੱਤੀ ਸਾਡੇ ਸਾਹਮਣੇ ਤਾਂ ਹਲੇ ਇੱਕ ਦੋ ਕੇਸ ਆਏ ਹੈ